ਨਿਹੰਗ ਵੱਲੋਂ ਸ਼ਰਾਬ ਪੀ ਕਰਕੇ ਗਰੀਬ ਪ੍ਰਵਾਸੀ ਵੱਲੋਂ ਲਾਈ ਛਤਰੀ ਦੀ ਦੁਕਾਨ ਦੀ ਕੀਤੀ ਭੰਨਤੋੜ। ਅੱਜ ਪਿੰਡ ਮਾਨਖੇੜੀ ਕੋਲ ਇੱਕ ਨਿਹੰਗ ਨਸੀਬ ਸਿੰਘ, ਜੋ ਕਿ ਪਿੰਡ ਫਤਿਹਪੁਰ ਥਾਣਾ ਮੋਰਿੰਡਾ ਦਾ ਰਹਿਣ ਵਾਲਾ ਹੈ, ਉਸ ਵੱਲੋਂ ਤਕਰੀਬਨ ਦੋ ਮਹੀਨੇ ਤੋਂ ਸਰਦਈ ਬਣਾਉਣ ਦੀ ਦੁਕਾਨ ਚਲਾਈ ਜਾ ਰਹੀ ਸੀ। ਉਸ ਦੀ ਦੁਕਾਨ ਕੋਲ ਇੱਕ ਪ੍ਰਵਾਸੀ ਵਿਅਕਤੀ ਨੇ ਆਪਣੀ ਛਤਰੀਆਂ ਵੇਚਣ ਲਈ ਦੁਕਾਨ ਲਾਈ ਸੀ, ਪਰ ਅਚਾਨਕ ਨਿਹੰਗ ਵੱਲੋਂ, ਜਿਸ ਨੇ ਸ਼ਰਾਬ ਪੀਤੀ ਹੋਈ ਸੀ, ਉਸ ਉੱਪਰ ਅਚਾਨਕ ਹਮਲਾ ਕਰ ਦਿੱਤਾ ਗਿਆ, ਜਿਸ ਨਾਲ ਉਸ ਪ੍ਰਵਾਸੀ ਦੀਆਂ ਛਤਰੀਆਂ ਨੁਕਸਾਨੀਆਂ ਗਈਆਂ। ਬਾਅਦ ਵਿੱਚ ਰਾਹਗੀਰਾਂ ਨੇ ਉਸ ਨਿਹੰਗ ਨੂੰ ਕਾਬੂ ਕੀਤਾ ਅਤੇ ਮੋਰਿੰਡਾ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਇਸ ਨਿਹੰਗ ਵੱਲੋਂ ਦੋ ਦਿਨ ਪਹਿਲਾਂ ਪਿੰਡ ਘੜੂਆਂ ਵਿਖੇ ਹੋ ਰਹੀ ਸ਼ੂਟਿੰਗ ਨੂੰ ਰੁਕਵਾਇਆ ਗਿਆ ਸੀ। ਜ਼ਿਕਰਯੋਗ ਹੈ ਕਿ ਸ਼ਰਾਬੀ ਨਿਹੰਗ ਵੱਲੋਂ ਗਰੀਬ ਪ੍ਰਵਾਸੀ ਦੇ ਹੋਏ ਨੁਕਸਾਨ ਦੀ ਭਰਪਾਈ ਰਾਹਗੀਰਾਂ ਵੱਲੋਂ ਪੈਸੇ ਇਕੱਠੇ ਕਰਕੇ ਕੀਤੀ ਗਈ, ਕਿਉਂਕਿ ਇਸ ਅਖੌਤੀ ਨਿਹੰਗ ਕੋਲ ਕੋਈ ਪੈਸਾ ਨਹੀਂ ਸੀ ਅਤੇ ਇਹ ਸ਼ਰਾਬ ਨਾਲ ਰੱਜਿਆ ਹੋਇਆ ਸੀ। ਹੋਰ ਕੀ ਹੈ ਮਾਮਲਾ, ਆਓ ਵੇਖਦੇ ਹਾਂ ਕੁਲਵਿੰਦਰ ਸਿੰਘ ਰਸੂਲਪੁਰ ਦੀ ਵਿਸ਼ੇਸ਼ ਰਿਪੋਰਟ ਵਿੱਚ।
का नाम है जी।
ਕਿਆ ਗੱਲ ਹੋਈ ਆ?
जी, मैं इधर आया, मैं इधर से पूछा मैं दुकान लगा लूँगा, इन्होंने बोला लगा लो। मैं लगाई दुकान, उधर से सरदार आया, मेरे को इधर उधर बुला के बोला उन्होंने क्या कहो, मैं जी छतरी लगाई हुई है। बस अब तो सारे एकदम बे तलवार काट के चक्कू ले उधर फिर गए, छतरी में मारे, मेरे को भी मार रहे थे उधर। मैं बच के भाग गया, फिर मैं उधर से आया कोई, उसने बचाया मुझे। मेरे को भी दो बार हमला कराया इन्होंने, छतरी में भी उधर से मार, उधर से भी तलवार मार के आए, इधर से भी गए हैं।
ਉਹਨੇ ਕੋਈ
ਬਈ ਇੱਥੇ ਇੱਕ ਫਤਿਹਪੁਰ ਦਾ ਏ ਨਿਹੰਗਾਂ ਸਿੰਘ, ਨਿਹੰਗ ਸਿੰਘਾਂ ਦਾ ਬਾਣਾ ਪਾਇਆ ਹੋਇਆ ਬੰਦੇ ਨੇ, ਇਹ ਪੰਥ ਚੋਂ ਛਿੱਕਿਆ ਹੋਇਆ ਤੇ ਇਹਨੂੰ ਕਿਸੇ ਨਿਹੰਗ ਸਿੰਘ ਨੇ ਜਥੇਬੰਦੀ ਵਾਲਿਆਂ ਦੀ ਨਿਹੰਗਾਂ ਦੀ ਕਰਕੇ ਮਿੰਨਤ ਇਹਨੂੰ ਦੁਬਾਰਾ ਫਰਲਾ ਦਵਾਇਆ ਵੀ ਅੱਗੇ ਤੋਂ ਗਲਤੀ ਨਹੀਂ ਕਰਦਾ। ਇਹ ਪਹਿਲਾਂ ਬਹੁਤ ਗਲਤੀਆਂ ਕਰਦਾ ਰਿਹਾ, ਪਹਿਲਾਂ ਵੀ ਇਹ ਮਤਲਬ ਕਰੈਤਾਂ ਕਰੈਤਾਂ ਕਰਦਾ ਰਿਹਾ ਜੀ। ਪਹਿਲਾਂ ਵੀ ਇਹ ਸ਼ਰਾਬ ਪੀਣ ਦਾ ਆਦੀ ਹੈ, ਬਾਣਾ ਪਾ ਕੇ ਹੁਣ ਵੀ ਸ਼ਰਾਬ ਪੀਤੀ ਹੋਈ ਹੈ ਇਹਦੀ। ਸਾਡੇ ਪਿੰਡ ਦੇ ਬਹੁਤ ਬੰਦਿਆਂ ਨੇ ਇਹਨੂੰ ਕਈ ਵਾਰ ਟੋਕ ਵੀ ਲਿਆ ਵੀ ਬਾਬਾ ਜੀ ਤੂੰ ਬਾਣਾ ਪਾ ਕੇ ਠੇਕੇ ਤੇ ਨਾ ਜਾਇਆ ਕਰ, ਪਰ ਇਹ ਆਪਣੀਆਂ ਆਦਤਾਂ ਤੇ ਮਜਬੂਰ ਹੈ, ਇਹ ਜਾਣੇ ਤੇ ਹਟਦਾ ਨਹੀਂ ਹੈਗਾ। ਸਾਡੇ ਪਿੰਡ ਦੇ ਜਾਂ ਇੱਥੇ ਜਿੰਨੇ ਵੀ ਗੁਰਸਿੱਖ ਆਏ ਹੋਏ ਆ, ਉਹ ਸਿਰਫ ਬਾਣੇ ਦੀ ਇੱਜ਼ਤ ਕਰਦੇ ਆ, ਇਹਦੇ ਤਾਂ ਰਿਪੇਅਰ ਨਹੀਂ ਕਰੀ, ਨਹੀਂ ਇਹਦੀ ਰਿਪੇਅਰ ਵੀ ਹੋ ਜਾਣੀ ਸੀ।
ਅਸੀਂ ਇਹ ਉਧਰੋਂ ਮੋਟਰਸਾਈਕਲ ਤੇ ਆਏ, ਅੱਗੇ ਦੂਸਰਾ ਕੋਈ ਮੁੰਡਾ ਮੋਟਰਸਾਈਕਲ ਚਲਾਉਂਦਾ ਸੀ, ਇਹ ਪਿੱਛੇ ਬੈਠੇ ਸੀ। ਉੱਥੋਂ ਇਹਨਾਂ ਨੇ ਇੱਕ ਜਕਾਰਾ ਛੱਡਿਆ ਤਾਂ ਅਗਲੇ ਪੰਜ ਚਾਰ ਮਿੰਟ ਦੇ ਵਿੱਚ ਅਸੀਂ ਸੀਨ ਦੇਖਿਆ ਕਿ ਇਹਨਾਂ ਦੇ ਹੱਥ ਦੇ ਵਿੱਚ ਡੰਡਾ ਤੇ ਇਹ ਛਤਰੀਆਂ ਤੋੜਨੀਆਂ ਸ਼ੁਰੂ ਕਰੀਆਂ ਤੇ ਉਹ ਮੁੰਡੇ ਨੂੰ ਕੁੱਟਦਾ। ਮੈਂ ਉੱਥੋਂ ਉੱਠ ਗਿਆ, ਜਦੋਂ ਮੈਂ ਆਵਾਜ਼ ਮਾਰੀ ਦੁਬਾਰਾ ਫੇਰ ਛਤਰੀਆਂ ਤੋੜ ਕੇ ਜਦੋਂ ਦੇਖਿਆ ਪੰਜ ਚਾਰ ਜਣੇ ਇੱਥੇ ਨੰਗੀ ਕਿਰਪਾਨ ਚੱਕ ਕੇ ਖੜਾ ਹੋ ਗਿਆ। ਤੇ ਜਦੋਂ ਮੈਂ ਲੋਕਾਂ ਨੂੰ ਰੋਕ ਲਿਆ, ਲੋਕ ਰੁਕ ਗਏ ਵੀ ਹੁਣ ਜ਼ਿਆਦਾ ਇਕੱਠ ਹੋ ਗਿਆ। ਇਕੱਠ ਹੋ ਕੇ ਫੇਰ ਧੀਮਾ ਹੋਇਆ ਕਿਰਪਾਨ ਲੈ ਕੇ। ਜਦੋਂ ਜਦੋਂ ਇਹ ਦੇਖਿਆ ਲੋਕ ਵੱਧ ਗਏ, ਜਦੋਂ ਅਸੀਂ ਧਾਰ ਲਈ ਕਿ ਨਹੀਂ ਜਾਣ ਦੇਣਾ। ਇੱਥੇ ਮੁੰਡਾ ਖੜਾ ਹੋਣਾ ਸ਼ਾਇਦ ਚਲੇ ਗਿਆ ਇੱਕ ਵਿਚਾਰਾ, ਉਹ ਨਾਲ ਹੋਇਆ ਮੇਰੇ ਪਿੱਛੇ ਖੜਾ ਮੁੰਡਾ ਪਰਨਾ ਮੋਢੇ ਤੇ ਰੱਖੀ, ਤਾਂ ਜਾ ਕੇ ਇਹਨਾਂ ਨੂੰ ਘੇਰ ਕੇ ਇਹਨੂੰ ਖੜਾਇਆ। ਇਹ ਮੈਂ ਬੇਨਤੀ ਕਰਦਾ, ਸਾਡੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਮੈਂ, ਇਹਦੇ ਸਾਡਾ ਘਟਾਓ ਹੈ। ਜਿੱਥੇ ਅਸੀਂ ਕਿਤੇ ਪਰਸੋਂ ਵੀ ਅਸੀਂ ਇੱਕ ਮੰਗ ਪੱਤਰ ਦੇਣ ਗਏ ਸੀ, ਮੈਂ ਆਪਣੇ ਸਾਥੀਆਂ ਨੂੰ ਪਹਿਲਾਂ ਗੱਲ ਕਹੀ ਡੀਸੀ ਸਾਹਿਬ ਦਫ਼ਤਰ ਮੂਹਰੇ ਕਿ ਤੁਸੀਂ ਦੋ ਨਿਹੰਗ ਸਿੰਘ ਨਾਲ ਲੈ ਕੇ ਤੁਹਾਡਾ ਘਟਾਏ, ਮੇਰਾ ਐਕਸਪੀਰੀਅੰਸ ਹੈ, ਘਟਾਏ ਇਸ ਚੀਜ਼ 'ਚ।
ਉੱਥੇ ਡੀਸੀ ਸਾਹਿਬ ਦੇ ਦਫ਼ਤਰ ਮੂਹਰੇ ਸ਼ਾਂਤਮਈ ਢੰਗ ਨਾਲ ਅਸੀਂ ਮੰਗ ਪੱਤਰ ਦੇ ਰਹੇ ਹਾਂ ਤੇ ਉਹਨੇ ਜਕਾਰੇ ਛੱਡਣੇ ਸ਼ੁਰੂ ਕਰਤੇ। ਇੱਕ ਪਾਸੇ ਕੱਲ ਇਸ ਬੰਦੇ ਦੀ ਫੋਟੋ ਹੈ ਜਿੱਥੇ ਇਹਨੇ ਜਾ ਕੇ ਫਿਲਮ ਰੋਕੀ ਹੈ ਤੇ ਅੱਜ ਆਪਣਾ ਜਲੂਸ ਕਢਾਉਣ ਲੱਗਿਆ ਹੋਇਆ। ਮੈਂ ਬੁੱਢਾ ਦਲ ਨੂੰ ਇੱਕ ਬੇਨਤੀ ਕਰਦਾ, ਟੋਲ ਪਲਾਜ਼ੇ ਇਹਨਾਂ ਦੇ ਮਾਫ। ਅਸੀਂ ਅਠਾਈ ਅਠਾਈ ਸਾਲ ਫੌਜੀਆਂ ਨੌਕਰੀ ਕਰਕੇ ਆ ਸਾਡੀ। ਮੈਂ ਨਹੀਂ ਕਹਿੰਦਾ ਬੁੱਢਾ ਦਲ ਮਾੜਾ, ਲੇਕਿਨ ਬੁੱਢਾ ਦਲ ਦੇ ਵਿੱਚ ਜਿਹੜੇ ਮੈਂਬਰ ਚਲੇ ਗਏ ਉਹਨਾਂ ਨੂੰ ਆਪਣੀ ਔਕਾਤ 'ਚ ਰਹਿਣਾ ਚਾਹੀਦਾ। ਮੈਂ ਬੇਨਤੀ ਕਰਦਾ ਕਿ ਪ੍ਰਸ਼ਾਸਨ ਨੂੰ, ਕਿ ਬੁੱਢਾ ਦਲ ਨੂੰ, ਉਹਨਾਂ ਦੇ ਮੁਖੀਆਂ ਨੂੰ ਬੁਲਾ ਕੇ ਕਿ ਬੇਨਤੀ ਕਰਨ ਕਿ ਇਹਨਾਂ ਤੇ ਕੰਟਰੋਲ ਕਰੋ। ਮੈਂ ਕਿਸੇ ਕਹਿੰਦਾ ਨਹੀਂ ਕਿ ਬਾਣਾ ਮਾੜਾ, ਲੇਕਿਨ ਬਾਣਾ ਪਾ ਕੇ ਉਹਦਾ ਸਤਿਕਾਰ ਕਰਾਉਣਾ ਆਪਣੇ ਹੱਥ 'ਚ ਆਦਮੀ ਦੇ ਹੱਕ ਹੈ। ਇੱਥੇ ਜੇ ਨਾ ਬਹੁਤਾ ਮੁਲਕ ਇਕੱਠਾ ਹੁੰਦਾ, ਇੱਕ ਦੋ ਬੰਦੇ ਆ ਜਾਂਦੇ, ਸ਼ਾਇਦ ਇਹ ਕਿਰਪਾਨ ਨਾਲ ਕਿਸੇ ਦਾ ਗੁੱਟ ਲਾਹੁੰਦਾ, ਕਿਸੇ ਦੀ ਬਾਂਹ ਲਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਸ਼ੂਟਿੰਗ ਦੇ ਵਿੱਚ ਕਹਿੰਦੇ ਵੀ ਪਾਲਕੀ ਸਾਹਿਬ ਰੱਖ ਕੇ, ਉੱਥੇ ਸਿਰਹਾਣਾ ਸਾਹਿਬ ਰੱਖ ਕੇ, ਉੱਪਰ ਰੁਮਾਲਾ ਪਾ ਕੇ ਕੋਈ ਆਨੰਦ ਕਾਰਜ ਦਾ ਸੀਨ ਕਰ ਰਹੇ ਸੀ। ਇਹੀ ਸੱਜਣ ਮੂਹਰੇ ਸੀ ਜਿਹੜੇ ਰੋਕਣ ਗਏ ਹੋਏ ਸੀਗੇ, ਤੇ ਅੱਜ ਇਹੀ ਸੱਜਣ ਦੋ ਦਿਨ ਬਾਅਦ ਕੀ ਕਰ ਰਿਹਾ। ਸੋ ਮੇਰਾ ਮਤਲਬ ਇਹ ਹੈ ਕਿ ਸਾਡੀ ਕੌਮ ਹੈ ਜਿਹੜੀ, ਉਹ ਕਈ ਵਾਰ ਸੋਚੇ ਸਮਝੇ ਵੀ ਕਮੈਂਟ ਕਰਦੀ ਕਿ ਐਂ ਹੋ ਗਿਆ। ਇਹ ਬੰਦੇ ਪ੍ਰਵਾਸੀ ਭਰਾ ਨੇ, ਸਾਡੇ ਭੈਣ ਭਰਾ ਵੀ ਬਾਹਰਲੀਆਂ ਸਟੇਟਾਂ, ਬਾਹਰਲੇ ਮੁਲਕਾਂ 'ਚ ਕੰਮ ਕਰਦੇ ਨੇ, ਇਹ ਆਪਣਾ ਰੁਜ਼ਗਾਰ ਚਲਾ ਰਹੇ ਹੈ। ਇਹਦਾ ਨੁਕਸਾਨ ਕਰਕੇ ਕੀ ਮਿਲਿਆ? ਜਾਂ ਤਾਂ ਕੋਈ ਇਹਦਾ ਨਿੱਜੀ ਫਾਇਦਾ ਹੋਵੇ, ਕੋਈ ਫਾਇਦਾ ਨਹੀਂ ਸੀ। ਦੂਜੀ ਗੱਲ ਤੁਹਾਡੇ ਸਾਹਮਣੇ, ਚਲੋ ਮਾਫੀ ਮੰਗ ਲਈ ਬੰਦੇ ਨੇ, ਪਰ ਇਹੋ ਜਿਹਾ ਬਾਣਾ ਪਾ ਕੇ ਇਹੋ ਜਿਹੇ ਕੰਮ ਕਰਨੇ, ਖਾਲਸਾ ਤਾਂ ਹਮੇਸ਼ਾ ਦੂਜਿਆਂ ਦੀ ਮਦਦ ਲਈ ਜਾਣਿਆ ਜਾਂਦਾ ਹੈ। ਅਸੀਂ ਦੁਨੀਆ 'ਚ ਬਦਨਾਮ ਹੁੰਦੇ ਹਾਂ ਇਹਨਾਂ ਕਰਕੇ। ਸੋ ਕੁਛ ਲੋਕ, ਚੰਦ ਲੋਕ ਹੁੰਦੇ ਨੇ, ਸਾਰੇ ਲੋਕ ਗਲਤ ਨਹੀਂ ਹੁੰਦੇ। ਸਾਡੇ ਕੋਲ ਦੂਜੇ ਵੀ ਸਿੰਘ ਸਾਹਿਬਾਨ ਖੜੇ ਨੇ। ਸੋ ਇਹ ਮਾੜੀ ਗੱਲ ਹੈ, ਜਿਹੜੇ ਇਹੋ ਜਿਹੇ ਤੁਹਾਨੂੰ ਅਨਸਰ ਮਿਲਦੇ ਆ, ਇਹਨਾਂ ਨੂੰ ਰੋਕਿਆ ਜਾਣਾ ਚਾਹੀਦਾ। ਉਹਨਾਂ ਬਾਰੇ ਗੱਲ ਕਰਨੀ ਚਾਹੀਦੀ ਹੈ ਕਿ ਇਹੋ ਜਿਹਾ ਬੰਦਾ ਕੋਈ ਦੁਕਾਨਦਾਰੀ ਚਲਾਉਂਦਾ, ਜਿਹੜਾ ਬਾਣਾ ਪਾ ਕੇ ਬਾਣੇ ਨੂੰ ਆਪਣੀ ਦੁਕਾਨਦਾਰੀ ਚਲਾਉਂਦਾ, ਇਹੋ ਜਿਹੇ ਬੰਦੇ ਬੰਦ ਹੋਣੇ ਚਾਹੀਦੇ ਜੀ।
ਲੁਧਿਆਣਾ ਚੰਡੀਗੜ੍ਹ ਰੋਡ ਦੇ ਉੱਤੇ ਮੰਦਭਾਗਾ ਹਰਕਤ ਹੋਈ ਹੈ, ਇੱਕ ਨਿਹੰਗ ਸਿੰਘ ਵੱਲੋਂ ਕੀਤੀ ਗਈ ਹੈ। ਅਸੀਂ ਰਾਹਗੀਰ, ਜਿਹਦੇ ਵਿੱਚ ਪਦਵੰਤੇ ਸੱਜਣ ਸਰਦਾਰ ਮਲਕੀਤ ਸਿੰਘ ਰੌਣੀ, ਅਸੀਂ ਸਾਰੇ ਇਕੱਠੇ ਹੋ ਕੇ ਇੱਥੇ ਪਹੁੰਚੇ, ਉਹਦਾ ਨਿਪਟਾਰਾ ਕਰਦੇ ਹਾਂ। ਉਸ ਗਰੀਬ ਵੱਲ ਦੇਖਦੇ ਹਾਂ, ਸਭ ਨੇ ਜੋ ਤਿਲ ਫੁੱਲ ਹੋਇਆ, ਜਿਸ ਵਿੱਚ ਮਲਕੀਤ ਸਿੰਘ ਰੌਣੀ ਨੇ ਪੰਜ ਸੌ ਰੁਪਇਆ ਤੇ ਬਾਕੀਆਂ ਨੇ ਸੌ ਸੌ ਰੁਪਇਆ ਇਕੱਠਾ ਕਰਕੇ ਬਾਰਾਂ ਸੌ ਰੁਪਇਆ ਇਸ ਬੱਚੇ ਨੂੰ ਦਿੱਤਾ, ਜਿਹਦਾ ਨੁਕਸਾਨ ਹੁੰਦਾ ਕੁਝ ਥੋੜਾ ਬਹੁਤਾ ਇਹ ਜਰ ਲੇਗਾ, ਕੁਝ ਸੰਗਤ ਨੇ ਜਰ ਲਿਆ। ਸਿਰਫ ਇਹ ਕੰਮ ਤਾਂ ਕੀਤਾ ਸੰਗਤ ਨੇ ਕਿ ਸਿੱਖ ਕੌਮ ਦੀ ਬਦਨਾਮੀ ਹੈ।
ਹਾਂਜੀ ਭਾਜੀ, ਕੀ ਗੱਲ ਹੋਈ ਵੀ ਹੈ ਇਹ?
ਇਹ ਜੀ ਯੂਪੀ ਤੋਂ ਬੰਦੇ ਆ ਕੇ ਛਤਰੀਆਂ ਦੀ ਇਹਨਾਂ ਨੇ ਉਹਦੇ ਆਪਣੀ ਦੁਕਾਨ ਲਾਈ ਹੋਈ ਸੀ। ਇਹਦੇ ਨਾਲ ਨਸੀਬ ਨੇ, ਫਤਿਹਪੁਰੀਏ ਨੇ ਆਪਣੀ ਸਰਦਈ ਦੀ ਦੁਕਾਨ ਲਾਈ ਹੋਈ ਸੀ। ਉਹਨੇ ਨਸ਼ੇ ਦਾਰੂ ਪੀ ਕੇ ਇਹਨਾਂ ਦੀਆਂ ਸਾਰੀਆਂ ਛਤਰੀਆਂ ਵੱਢ ਦਿੱਤੀਆਂ ਗਰੀਬਾਂ ਦੀਆਂ। ਇਹਨਾਂ ਮਗਰ ਕਿਰਪਾਨਾਂ ਲੈ ਕੇ ਦੌੜੇ। ਪੂਰੇ ਪਿੰਡ ਪਬਲਿਕ ਇਕੱਠੀ ਹੋਈ, ਨਸੀਬ ਸਿੰਘ ਨੂੰ ਸਮਝਾਇਆ, ਉਹ ਨਹੀਂ ਸਮਝ ਰਿਹਾ ਜੀ ਕਿਸੇ ਦੀ ਗੱਲ ਜੀ। ਉਹਨੇ ਦਾਰੂ ਬਹੁਤ ਜ਼ਿਆਦਾ ਪੀਤੀ ਹੋਈ ਆ। ਅਸੀਂ ਨਿਹੰਗ ਜਥੇਬੰਦੀਆਂ ਨੂੰ ਕਹਿਣਾ ਚਾਹੁੰਦੇ ਆ ਕਿ ਇਹ ਥੋੜਾ ਬਾਣਾ ਪਾ ਕੇ ਇਹ ਗਲਤ ਕੰਮ ਕਰਦੇ ਨੇ। ਇਹ ਬਦਨਾਮ ਨਿਹੰਗ ਸਿੰਘਾਂ ਜਥੇਬੰਦੀਆਂ ਹੁੰਦੀਆਂ ਨੇ। ਇਹਦਾ ਨਾਮ ਨਸੀਬ ਸਿੰਘ ਹੈ, ਪਿੰਡ ਇਹਦਾ ਫਤਿਹਪੁਰ ਹੈ। ਇਹਦੇ ਪਰ ਤੁਸੀਂ ਕੋਈ ਐਕਸ਼ਨ ਲਓ ਕਿ ਸਮਾਜ ਦੇ ਵਿੱਚ ਇੱਕ ਨਿਹੰਗਾਂ ਦਾ ਕਿ ਆਪਣਾ ਸਹੀ ਹੋਵੇ ਕਿ ਇਹ ਜਿਹੇ ਗਲਤ ਬੰਦੇ ਪੂਰੀ ਕੌਮ ਨੂੰ ਬਦਨਾਮ ਕਰ ਰਹੇ। ਸਿੱਖ।
ਉਹ ਭਾਈ, ਮੇਰੇ ਤੋਂ ਵੀ ਗਲਤੀ ਠੀਕ ਆ। ਅੱਜ ਤੇ ਮੈਂ ਇਹੋ ਜਿਹਾ ਕਹਿਣੀ ਗੱਲ ਕਰਨੀ ਕਰੂੰਗਾ। ਮੈਂ ਤੁ- ਤੁਹਾਨੂੰ ਸਵੇਰੇ ਇੱਕ ਹੀ ਰੁਪਏ ਦਊਂਗਾ। ਹੋਰ ਦੱਸੋ। ਇਹ ਮਾ ਬਾਬਾ ਜੀ।
ਇਹ ਹੁਣ ਕੌਣ ਇਹ ਗੱਲ ਦਾ ਨਾ ਨਹੀਂ ਮਾਰਨੇ।
ਜਟਾ ਕੇ ਮਾਰ ਲਓ ਭਾਈ। ਉਹ ਬਾਬਾ ਜੀ ਜਟਾ ਕੇ ਮਾਰ ਲਓ।
ਇਹ ਗੱਲ ਦੀ ਜ਼ਿੰਮੇਵਾਰੀ ਕੌਣ ਲਵੇ? ਇੱਥੇ ਲੋਕਲ ਕੌਣ ਬੰਦੇ ਨੂੰ ਜਾਣਦਾ?
ਬਾਬਾ ਜੀ, ਮਾਫ ਕਰ ਦੋ ਹੁਣ।
ਚਲ ਬਾਬਾ ਜੀ, ਇੱਕ ਸੱਚੀ ਗੱਲ ਦੱਸ ਦਿਓ, ਇਨਸਾਨ ਤੇ ਗਲਤੀਆਂ ਹੁੰਦੀਆਂ, ਸ਼ਰਾਬ ਤਾਂ ਪੀ ਹੋਗੀ ਨਾ?
ਵੀ ਹੋ ਗਈ।
ਮੈਂ ਕਹਿੰਦਾ ਇਨਸਾਨ ਤੇ ਗਲਤੀ
ਬਾਬਾ ਜੀ, ਮਾਫ ਕਰ ਦੋ ਮੈਨੂੰ, ਮੈਨੂੰ ਤਾਂ ਮਾਫ ਕਰ ਦਿਓ।
ਛੱਡ ਦੇ। ਸ਼ਰਾਬ ਤਾਂ ਪੀ ਕੇ ਆਏ ਠੇਕੇ ਪਰੋਂ।
ਬਿਲਕੁਲ।
ਰੋਜ਼ ਪੀਂਦਾ ਯਾਰ ਤੁਸੀਂ। ਮੈਂ ਉੱਥੇ ਬੈਠਾ ਸੀ ਬਾਬਾ ਜੀ ਲੱਸੀ ਵਾਲੇ ਕੋਲ, ਤੁਸੀਂ ਲਲਕਾਰੇ ਤਾਂ ਮਾਰੇ ਆ ਗੁਰੂ ਸਾਹਿਬ ਦਾ ਨਾਮ ਲੈ ਕੇ।
ਬਾਬਾ ਜੀ, ਹੁਣ ਤਾਂ ਮਾਫ ਕਰ ਦੋ।
ਬਸ ਫਿਰ।
ਮਾਫ ਕਰ ਦੋ।
ਇੰਨੀ ਤਾਂ ਗਲਤੀ ਮੰਨਦੇ ਹੋ ਤੁਸੀਂ, ਸ਼ਰਾਬ ਪੀਤੀ ਬਸ ਛੱਡ ਦੋ ਬਈ, ਸ਼ਰਾਬ ਦੀ ਮਾਫੀ ਮੰਗ ਲਈ, ਇੰਨੀ ਬਹੁਤ ਆ।
ਮੈਂ ਮੰਨਦਾ ਬਾਬਾ ਜੀ, ਮੈਂ ਮੰਨਦਾ। ਥੱਪੜ ਮਾਰ ਲਓ, ਹੋਰ ਦੱਸੋ।
ਉਹ ਨਾ।
ਥੱਪੜ ਵੱਡਾ ਭਰਾ ਹੈ ਸਾਡਾ।
ਪਹਿਲਾਂ ਹੀ ਮਾਰ ਲੈਣੇ ਤੇ ਅਸੀਂ ਮਾਰ
ਤੇਰੇ ਉਹ ਨਹੀਂ ਨਹੀਂ ਨਾ, ਤੇਰੇ ਬਾਣਾ ਪਾਇਆ ਹੋਇਆ ਯਾਰ, ਤੂੰ ਕਮਾਲ ਕਰਦਾ ਹੈ।
ਤੁਹਾਡਾ ਮੇਰੇ ਤੁਹਾਡਾ ਪਿੰਡ ਆਪਣੇ ਪਿੰਡਾਂ ਦੇ।
ਯਾਰ, ਕੱਲ ਕਿਆ ਹੋਇਆ, ਅੱਜ ਕਿਆ ਹੋ ਰਿਹਾ?
ਬਾਈ, ਠੇਕੇ ਤੋਂ ਆਂਡੇ ਵੀ ਤੁਸੀਂ ਮੰਗਾਉਂਦੇ ਹੋ?
ਸਾਰਾ ਕੁਝ ਕੁਝ ਨਹੀਂ ਛੱਡਦੇ ਜੀ।
ਆ ਠੇਕੇ ਵਾਲੇ
ਇਹ ਸਿਰਫ ਸਾਰਾ ਕੁਝ ਕਰਦੇ ਨਹੀਂ, ਕੁਝ ਨਹੀਂ ਛੱਡਦੇ।
ਉਹ ਬਾਈ ਸਭ ਕੁਝ ਕਰਦਾ ਯਾਰ।
ਇਹ ਇਹ ਕਲੰਕ ਹੈ ਜੀ, ਇਹ ਬਾਣਾ ਨਹੀਂ ਚਾਹੀਦਾ ਇਹਨਾਂ ਨੂੰ ਪਾਉਣਾ।
ਇਹ ਤਾਂ ਬਾਈ ਪਹਿਲਾਂ ਵੀ ਇਹ ਜਥੇਦਾਰਾਂ ਨੇ ਹੋਰ ਨੇ ਇਹਦੇ ਜੁੱਤੀਆਂ ਮਾਰ ਕੇ ਇਹਦੇ ਬਾਣਾ ਲੁਹਾਤਾ ਤਾਂ ਇਹ ਤਾਂ ਮਿੰਤ
ਨਹੀਂ, ਬੁਲਾਓ ਜੀ ਤੁਸੀਂ ਆਪਣਾ ਕਿਸੇ ਨਾਲ ਕੰਟੈਕਟ ਕਰੋ ਕਿਸੇ ਉਹਦੇ ਨਾਲ।
ਬਾਈ ਇਹਨੇ ਫਰਲਾ ਲਿਆ ਦੁਬਾਰਾ।
ਕਢੂਏ ਇਹ ਬਹੁਤ ਚੰਗਾ ਪ੍ਰਚਾਰ ਕਰਿਆ।
ਪਹਿਲਾਂ ਜੀ ਮੈਨੂੰ ਫਰਲਾ ਦੁਬਾਰਾ
ਆਹ ਅੱਜ ਦੇਖ ਲਓ ਕਿਆ ਕਿਆ ਇਹਦਾ ਕਰੈਕਟਰ ਹੈ, ਆ ਇਹਦਾ ਕਰੈਕਟਰ ਦੇਖ ਲਓ।
ਬੁੱਢਾ
ਤੇ ਵੀਹ ਬੰਦਿਆਂ ਨੂੰ ਰੁਜ਼ਗਾਰ ਮਿਲਿਆ ਹੋਇਆ ਤਾਂ ਉਹ ਪਟਾਤਾ।
ਪੰਜਾਹ ਬੰਦੇ ਰੁਜ਼ਗਾਰ ਨੂੰ ਲੱਗੇ।
ਉਹ ਬਾਬਾ ਜੀ, ਚੰਗੀ ਗੱਲ